ਪਹਿਲਾਂ ਤੁਸੀਂ ਬੈਠਦੇ ਨਹੀਂ ਸਰਕਾਰੀ 'ਚ, ਪ੍ਰਾਈਵੇਟ 'ਚ, ਹੁਣ ਕਿਵੇਂ ਬੈਠ ਗਏ ਹੋ ਤੁਸੀਂ?
ਮਾਤਾ, ਫਿਰ ਘਰ ਜਾਣ ਵਾਸਤੇ ਤਾਂ ਜਾਣਾ ਹੀ ਪੈਣਾ ਆਪਾਂ ਨੂੰ ਫਿਰ ਪ੍ਰਾਈਵੇਟ 'ਚ।
ਹਾਂਜੀ, ਉਹ ਤਾਂ ਜਾਣਾ ਹੀ ਪਏਗਾ, ਅਸੀਂ ਜਾਂਦੇ ਹਾਂ।
ਉਹਦੀ ਭੀੜ ਹੈ।
ਕਹਿ ਰਹੇ ਨੇ ਵੀ ਜ਼ਿਆਦਾ ਸਵਾਰੀਆਂ ਬੈਠ ਜਾਂਦੀਆਂ ਨੇ, ਇਸ ਕਰਕੇ ਦੁਰਘਟਨਾ ਹੁੰਦੀ ਹੈ।
ਨਹੀਂ, ਅੱਜ ਮੈਂ ਉਹ ਮਾਨਸਾ ਤੋਂ ਜਾ ਕੇ ਆਈ ਆ, ਜਾਮ ਲੱਗਿਆ ਹੋਇਆ ਸੀ। ਹੁਣ ਇੱਥੇ ਨਹੀਂ ਬੱਸ ਮਿਲ ਰਹੀ, ਪ੍ਰਾਈਵੇਟ ਵੀ ਨਹੀਂ ਮਿਲ ਰਹੀ ਸਾਨੂੰ ਕੋਈ।
ਕੀ ਲੱਗਦਾ ਪਰੇਸ਼ਾਨ
Sangrur ਦੇ ਸਰਕਾਰੀ ਬੱਸ ਸਟੈਂਡ ਦੇ ਵਿੱਚ ਸਵਾਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜੋ ਸਰਕਾਰੀ ਬੱਸ ਕੰਡਕਟਰ ਨੇ ਉਹਨਾਂ ਵੱਲੋਂ ਬੱਸ ਦੇ ਬਾਹਰ ਸਟਿੱਕਰ ਲਗਾ ਦਿੱਤਾ ਗਿਆ ਕਿ 52 ਸਵਾਰੀਆਂ ਤੋਂ ਵੱਧ ਕਿਸੇ ਵੀ ਸਵਾਰੀ ਨੂੰ ਬੱਸ ਦੇ ਅੰਦਰ ਵਿੱਚ ਨਹੀਂ ਚੜਾਇਆ ਜਾਵੇਗਾ। ਜਿੰਨੀਆਂ ਸੀਟਾਂ ਨੇ ਬੱਸ ਵਿੱਚ, ਓਨੀਆਂ ਹੀ ਸਵਾਰੀਆਂ ਚੜਾਈਆਂ ਜਾਣਗੀਆਂ। ਅਤੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਨੂੰ ਅਸੀਂ 2 ਸਾਲ ਪਹਿਲਾਂ ਹੀ ਆਪਣਾ ਮੰਗ ਪੱਤਰ ਦੇ ਚੁੱਕੇ ਸੀ।
ਮਾਤਾ, ਕਿੱਥੇ ਜਾਣਾ ਹੁਣੇ?
ਹੁਣ ਅਸੀਂ ਬੜਬੜ ਜਾਣਾ ਜੀ।
ਕਿੱਥੋਂ ਆਏ ਹੋ?
ਅਸੀਂ ਆਏ ਹਾਂ ਕੈਥਲ ਤੋਂ ਜੀ।
ਕੀ ਕਹਿਣਾ ਚਾਹੋਗੇ, ਬੱਸ ਸਟੈਂਡ ਦੇ ਵਿੱਚ ਕਿੰਨੀ ਕਾਫੀ ਭੀੜ ਹੈ?
ਬੱਸ ਸਟੈਂਡ ਦੇ ਵਿੱਚ ਉੱਥੇ ਵੀ ਬਹੁਤ ਜ਼ਿਆਦਾ ਰਸ਼ ਸੀ, ਇੱਥੇ ਵੀ ਬਹੁਤ ਜ਼ਿਆਦਾ ਰਸ਼ ਹੈ। ਜਦੋਂ ਅਸੀਂ ਪਾਤੜਾਂ ਵੀ ਆਏ ਜੀ, ਬਹੁਤ ਜ਼ਿਆਦਾ ਰਸ਼, ਤਾਂ ਸਵਾਰੀ ਨੂੰ ਇੰਨੀ ਜ਼ਿਆਦਾ ਦਿੱਕਤ ਹੈ, ਬਹੁਤ ਜ਼ਿਆਦਾ। ਤਾਂ ਕੋਈ ਵੀ ਬੱਸ 'ਚ ਮਤਲਬ ਕਹਿ ਰਹੇ ਨੇ ਵੀ 52 ਸਵਾਰੀਆਂ ਤੋਂ ਉੱਪਰ ਸਵਾਰੀ ਨਹੀਂ ਬਿਠਾਣੀ। ਹਾਂਜੀ।
ਕੀ ਲੱਗਦਾ ਸਰਕਾਰੀ ਬੱਸਾਂ ਵਾਲੇ
ਪ੍ਰਾਈਵੇਟ ਵਾਲੇ ਤੇ ਸਰਕਾਰੀ ਵਾਲੇ ਰਲੇ ਹੋਏ ਨੇ ਜੀ।
ਕਿਉਂਕਿ ਪ੍ਰਾਈਵੇਟ ਬੱਸਾਂ ਜਾਣਾ ਪਊਗਾ ਫਿਰ ਕਿਰਾਇਆ ਲਾ ਕੇ।
ਹਾਂਜੀ, ਕਹਿ ਰਹੇ ਨੇ ਵੀ ਮਤਲਬ ਕਿਰਾਇਆ ਲੱਗਦਾ ਇਹਨਾਂ ਦਾ। ਹੁਣ ਅਸੀਂ ਸਰਕਾਰੀ ਵਾਲੀਆਂ ਪ੍ਰਾਈਵੇਟ 'ਚ ਨਹੀਂ ਬਿਠਾਉਣੀਆਂ, ਵੀ ਸਾਨੂੰ ਤੰਗ ਕਰ ਰਹੇ ਨੇ। ਕਹਿ ਰਹੇ ਨੇ ਜਿਹੜੇ ਆਧਾਰ ਕਾਰਡ ਵਾਲੇ ਨੇ, ਹੁਣ ਕਿਵੇਂ ਸਰਕਾਰੀ 'ਚ ਬੈਠਣਗੇ? ਵੀ ਜਦੋਂ ਪਹਿਲਾਂ ਤੁਸੀਂ ਬੈਠਦੇ ਨਹੀਂ ਸਰਕਾਰੀ 'ਚ, ਪ੍ਰਾਈਵੇਟ 'ਚ, ਹੁਣ ਕਿਵੇਂ ਬੈਠ ਗਏ ਹੋ ਤੁਸੀਂ?
ਮਾਤਾ, ਫਿਰ ਘਰ ਜਾਣ ਵਾਸਤੇ ਤਾਂ ਜਾਣਾ ਹੀ ਪੈਣਾ ਆਪਾਂ ਨੂੰ ਫਿਰ ਪ੍ਰਾਈਵੇਟ 'ਚ।
ਹਾਂਜੀ, ਉਹ ਤਾਂ ਜਾਣਾ ਹੀ ਪਏਗਾ, ਅਸੀਂ ਜਾਂਦੇ ਹਾਂ।
ਉਹਦੀ ਭੀੜ ਹੈ।
ਬਹੁਤ ਜ਼ਿਆਦਾ, ਬਿਠਾਇਆ ਹੀ ਨਹੀਂ ਸਾਨੂੰ।
ਪ੍ਰਾਈਵੇਟ ਨਹੀਂ ਬਿਠਾਇਆ?
ਨਹੀਂ ਜੀ, ਬਿਠਾਇਆ ਨਹੀਂ। ਪ੍ਰਾਈਵੇਟ ਵਾਲਾ ਤਾਂ ਜਿੱਦ ਕੇ ਗਿਆ ਮੇਰੇ ਨਾਲ।
ਕੀ ਕਹਿੰਦਾ?
ਕਹਿੰਦਾ ਵੀ ਨਹੀਂ ਤਾਰਨਾ ਸੀ ਤੁਹਾਨੂੰ। ਮੈਂ ਕੋਈ ਗੱਲ ਨਹੀਂ, ਜਾਣਾ ਤਾਂ ਹੈ ਹੀ ਹੈ, ਸਰਕਾਰੀ 'ਚ ਬੈਠ ਜਾਂਗੇ ਜੀ। ਹਾਂਜੀ।
ਜਸਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ?
ਘਨੌਰੀ ਕਲਾਂ।
ਕਿੱਥੇ ਜਾਣਾ?
ਘਨੌਰੀ ਕਲਾਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ Sangrur ਬੱਸ ਸਟੈਂਡ ਵਿੱਚ ਖੜੇ ਨੂੰ?
ਸਾਨੂੰ ਤਾਂ ਘੰਟਾ ਹੋ ਗਿਆ। ਪਹਿਲਾਂ ਤਾਂ ਜਾਮ ਲੱਗਿਆ ਹੋਇਆ ਸੀ, ਹੁਣ ਇੱਥੇ ਨਹੀਂ ਬੱਸ ਮਿਲ ਰਹੀ, ਪ੍ਰਾਈਵੇਟ ਵੀ ਨਹੀਂ ਮਿਲ ਰਹੀ ਸਾਨੂੰ ਕੋਈ।
ਕੀ ਲੱਗਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਹਮਣਾ ਤਾਂ ਕਰਨਾ ਪੈ ਰਹੀ ਹੈ। ਜੇ ਇਹ ਕੰਮ ਨਾ ਕਰਦਾ, ਆਪੋ ਉਹਦੀ ਸੀਟਾਂ ਤੇ ਬਹਿੰਦੇ ਜਾਂਦੇ ਹੈਂ।
ਪਰ ਉਹ ਕਹਿ ਰਹੇ ਨੇ ਵੀ ਜ਼ਿਆਦਾ ਸਵਾਰੀਆਂ ਬੈਠ ਜਾਂਦੀਆਂ ਨੇ, ਇਸ ਕਰਕੇ ਦੁਰਘਟਨਾ ਹੁੰਦੀ ਹੈ।
ਨਹੀਂ, ਅੱਜ ਮੈਂ ਉਹ ਮਾਨਸਾ ਤੋਂ ਜਾ ਕੇ ਆਈ ਆ, ਮਾਨਸਾ ਤੋਂ ਮੌੜਾਂ, ਬਸ ਪੂਰੀਆਂ ਸਵਾਰੀਆਂ ਬਿਠਾ ਰਹੇ ਸੀਗੇ।
ਪਰ ਇਸ ਬੱਸ ਸਟੈਂਡ 'ਚ ਪਰੇਸ਼ਾਨ ਹੋ ਰਹੇ ਹੋ?
ਇੱਥੇ ਬਹੁਤ ਹੋ ਰਿਹਾ। ਸਹੀ ਹਾਲ ਸੀ ਬੇਟਾ, ਜਾਂਦੇ ਸਵੇਰੇ ਤਾਂ ਨਹੀਂ ਸੀ ਇੰਨਾ ਹੈਗਾ ਕਿੰਨਾ ਹੋਣਾ ਇੱਥੇ।